ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਏਕ ਘੜੀ ਸਿਮਰਨ ਕਰੋ ਨਹੀਂ ਲਾਗੈ ਕਲੋ ਕਲੇਸ਼। ਕਿ ਸਾਧ ਸੰਗਤ ਜੀ, ਜਿਨ੍ਹਾਂ ਘਰਾਂ ਦੇ ਵਿੱਚ ਸਿਮਰਨ ਹੁੰਦਾ ਹੈ, ਗੁਰਬਾਣੀ ਪੜ੍ਹੀ ਜਾਂਦੀ ਹੈ, ਚਾਹੇ ਸਾਧ ਸੰਗਤ ਜੀ ਇੱਕ ਘੜੀ ਕਿਉਂ ਨਾ ਹੋਵੇ, ਜਿਨ੍ਹਾਂ ਘਰਾਂ ਦੇ ਵਿੱਚ ਸਿਮਰਨ ਹੈ ਸਾਧ ਸੰਗਤ ਜੋ ਉਹਨਾਂ ਘਰਾਂ 'ਚ ਕੋਈ ਕਲੇਸ਼ ਨਹੀਂ ਹੁੰਦਾ। ਹੁਣ ਇਸ ਗੱਲ ਨੂੰ ਬੜੇ ਧਿਆਨ ਨਾਲ ਸਮਝਣਾ ਸਾਧ ਸੰਗਤ ਜੀ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਹ ਜੋ ਪਾਵਨ ਪਵਿੱਤਰ ਵਚਨ ਕਹੇ ਨੇ, ਕਿਉਂ ਕਹੇ ਨੇ? ਸਾਧ ਸੰਗਤ ਜੀ ਧਿਆਨ ਦੇਣਾ ਕਿ ਭਾਈ ਜਿਨ੍ਹਾਂ ਘਰਾਂ ਦੇ ਵਿੱਚ ਨਿਤਨੇਮ ਹੈ, ਗੁਰਬਾਣੀ ਦਾ ਨਿਤਨੇਮ ਹੈ, ਅੰਮ੍ਰਿਤ ਵੇਲੇ, ਸੰਧਿਆ ਵੇਲੇ, ਅੰਮ੍ਰਿਤ ਵੇਲੇ ਸਿਮਰਨ ਕਰਦੇ ਨੇ, ਸਮਾਧੀਆਂ ਲਾਉਂਦੇ ਨੇ, ਸੰਧਿਆ ਵੇਲੇ ਸਾਧ ਸੰਗਤ ਜੀ ਸਾਰਾ ਦਿਨ ਕੰਮ ਧੰਦਾ ਕਰਦੇ ਕਰਦੇ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ। ਸਤਿਗੁਰੂ ਜੀ ਫਰਮਾਉਂਦੇ ਭਾਈ ਉਹਨਾਂ ਘਰਾਂ ਦੇ ਵਿੱਚ ਕੋਈ ਕਲੇਸ਼ ਨਹੀਂ ਜੀ ਰਹਿੰਦਾ। ਸਾਧ ਸੰਗਤ ਜੀ, ਜੇ ਆਪਾਂ ਗੱਲ ਕਰੀਏ ਕਿ ਭਾਈ ਸ਼ਰਾਬ ਦੀ ਵਜ੍ਹਾ ਕਰਕੇ ਸਾਧ ਸੰਗਤ ਜੀ ਬਹੁਤੇ ਘਰ ਨੇ ਭਾਈ ਜਿਨ੍ਹਾਂ ਦੇ ਵਿੱਚ ਕਲੇਸ਼ ਰਹਿੰਦਾ ਹੈ। ਤੇ ਸਾਧ ਸੰਗਤ ਜੀ ਸ਼ਰਾਬ ਪੀ ਕੇ ਪਤਨੀ ਨਾਲ ਲੜਾਈ ਝਗੜਾ, ਬੱਚਿਆਂ ਦਾ ਜੋ ਮਨ ਹੈ ਉਹ ਖਰਾਬ ਰਹਿੰਦਾ ਹੈ। ਬਹੁਤੇ ਘਰ ਨੇ ਸਾਧ ਸੰਗਤ ਜੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਾਧ ਸੰਗਤ ਜੀ ਸਿਰਫ ਭਾਈ ਜੋ ਮਰਦ ਹੈ, ਉਹਨਾਂ ਦਾ ਪਿਤਾ ਹੈ, ਸਾਧ ਸੰਗਤ ਜੀ ਪਤੀ ਹੈ, ਉਹ ਸ਼ਰਾਬ ਪੀ ਰਿਹਾ ਹੈ। ਸ਼ਰਾਬ ਪੀਣ ਕਰਕੇ ਸਾਧ ਸੰਗਤ ਜੀ ਘਰ 'ਚ ਕਲੇਸ਼ ਹੁੰਦੇ ਨੇ। ਤੇ ਜੇ ਕੋਈ ਸਿਮਰਨ ਕਰਨ ਵਾਲਾ ਹੋਵੇ, ਬਾਣੀ ਪੜ੍ਹਨ ਵਾਲਾ ਹੋਵੇ, ਸਾਧ ਸੰਗਤ ਜੋ ਸ਼ਰਾਬ ਹੀ ਨਾ ਪੀਵੇ, ਸ਼ਰਾਬ ਨਹੀਂ ਪੀਏਗਾ ਤਾਂ ਘਰ ਦੇ ਵਿੱਚ ਕਲੇਸ਼ ਨਹੀਂ ਹੋਣਗੇ, ਪਤਨੀ ਖੁਸ਼ ਰਹੇਗੀ, ਬੱਚੇ ਖੁਸ਼ ਰਹਿਣਗੇ, ਪੈਸਾ ਵੀ ਬਚੇਗਾ, ਸਾਧ ਸੰਗਤ ਜੀ ਸਿਹਤ ਵੀ ਬਚੇਗੀ। ਬਹੁਤੇ ਲੋਕ ਐਸੇ ਨੇ ਕਿ ਸਾਧ ਸੰਗਤ ਜੀ ਜੋ ਸਮੇਂ ਸਿਰ ਚਲੇ ਗਏ ਨੇ, ਜਵਾਨੀ 'ਚ ਹੀ ਚਲੇ ਗਏ, ਕਾਹਦੇ ਕਰਕੇ? ਕਿ ਭਾਈ ਦਿਨ ਰਾਤ ਸ਼ਰਾਬ ਪੀਂਦੇ ਸਨ। ਸਾਧ ਸੰਗਤ ਜੀ ਸਿਮਰਨ ਕਰਨ ਵਾਲਾ ਇਨਸਾਨ ਸ਼ਰਾਬ ਨਹੀਂ ਪੀਏਗਾ ਤੇ ਸ਼ਰਾਬ ਨਹੀਂ ਪੀਏਗਾ ਤਾਂ ਘਰ 'ਚ ਕਲੇਸ਼ ਨਹੀਂ ਹੋਣਗੇ। ਸਾਧ ਸੰਗਤ ਜੀ ਸਿਮਰਨ ਕਰਨ ਵਾਲੇ ਜੋ ਪਤੀ ਪਤਨੀ ਨੇ ਆਪਸ 'ਚ ਇਮਾਨਦਾਰ ਰਹਿਣਗੇ, ਪਤਨੀ ਪਤੀ ਨੂੰ ਧੋਖਾ ਨਹੀਂ ਦੇਗੀ, ਪਤੀ ਪਤਨੀ ਨੂੰ ਧੋਖਾ ਨਹੀਂ ਦੇਗਾ। ਨਾਮ ਜਪਣ ਵਾਲੇ ਸੱਸ ਨੂੰਹ ਸਾਧ ਸੰਗਤ ਜੀ ਆਪਸ 'ਚ ਵਧੀਆ ਰਹਿਣਗੇ, ਨੂੰਹ ਸੱਸ ਦੀ ਸੇਵਾ ਕਰੇਗੀ, ਸੱਸ ਨੂੰਹ ਨੂੰ ਆਪਣੇ ਬੱਚਿਆਂ ਵਾਂਗੂ ਸਮਝੇਗੀ। ਤੇ ਇਹੀ ਕਾਰਨ ਹੈ ਭਾਈ ਜਿਨ੍ਹਾਂ ਘਰਾਂ 'ਚ ਸਿਮਰਨ ਹੈ ਸਾਧ ਸੰਗਤ ਜੀ ਉਹਨਾਂ ਘਰਾਂ 'ਚ ਕਲੇਸ਼ ਨਹੀਂ ਜੀ ਹੁੰਦਾ। ਏਕ ਘੜੀ ਸਿਮਰਨ ਕਰੋ ਨਾ ਲਾਗੈ ਕਲੋ ਕਲੇਸ਼। ਸਾਧ ਸੰਗਤ ਜੀ ਇੱਕ ਘੜੀ ਵੀ ਜੇ ਆਪਾਂ ਸਿਮਰਨ ਕਰੀਏ ਨਾ, ਆਪਣੇ ਘਰਾਂ ਦੇ ਵਿੱਚ ਜੋ ਕਲੇਸ਼ ਨੇ ਉਹ ਖਤਮ ਹੋ ਜਾਂਦੇ ਨੇ। ਨਾਲਾਂ ਸਾਧ ਸੰਗਤ ਜੀ ਇਸ ਸੰਸਾਰ ਦੇ ਵਿੱਚ ਤਾਂ ਮਾਨ ਸਤਿਕਾਰ ਮਿਲਣਾ ਆ, ਇਸ ਸੰਸਾਰ ਦੇ ਵਿੱਚ ਤਾਂ ਸਾਨੂੰ ਬਹੁਤ ਕੁਝ ਮਿਲਣਾ ਹੈ। ਅੱਗੇ ਸਤਿਗੁਰ ਜੀ ਫਰਮਾ ਰਹੇ ਨੇ, ਪ੍ਰਭੂ ਕੇ ਦਰਬਾਰ ਮੈਂ ਹੋਵੇ ਉਜਲ ਪੇਸ਼। ਕਿ ਬੇਟਾ ਈਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਕਿ ਬੇਟਾ ਇਸ ਧਰਤੀ ਦੇ ਉੱਪਰ ਇਸ ਦੁਨੀਆ ਦੇ ਵਿੱਚ ਵੀ ਮਾਨ ਸਤਿਕਾਰ ਹੋਵੇਗਾ ਤੇ ਸਾਧ ਸੰਗਤ ਜੀ ਉਸ ਮਾਲਿਕ ਦੇ ਦਰਬਾਰ ਦੇ ਵਿੱਚ ਵੀ ਬਹੁਤ ਮਾਨ ਸਤਿਕਾਰ ਹੋਣਾ ਹੈ। ਪਰ ਕਿੰਨਾ ਦਾ ਭਾਈ? ਜੋ ਗੁਰੂ ਦੇ ਵਚਨ ਮੰਨਦੇ ਨੇ, ਜੋ ਗੁਰੂ ਵਾਲੇ ਨੇ। ਏਕ ਘੜੀ ਸਿਮਰਨ ਕਰੋ ਨਾ ਲਾਗੈ ਕਲੋ ਕਲੇਸ਼, ਪ੍ਰਭੂ ਕੇ ਦਰਬਾਰ ਮੈਂ ਹੋਵੇ ਉਜਲ ਭੇਸ਼। ਸਾਧ ਸੰਗਤ ਜੀ, ਪਰਮਾਤਮਾ ਦੇ ਦਰਬਾਰ ਦੇ ਵਿੱਚ ਵੀ ਚਿਹਰਾ ਖਿਲ ਜਾਂਦਾ, ਬੜਾ ਮਾਨ ਸਤਿਕਾਰ ਹੁੰਦਾ ਸਾਧ ਸੰਗਤ ਜੀ ਉਹਦਾ, ਜੋ ਆਪਣੇ ਗੁਰੂਆਂ ਤੋਂ ਗੁਰਮੰਤਰ ਲੈ ਕੇ ਉਸ ਦੀ ਕਮਾਈ ਕਰਦਾ ਹੈ। ਸਾਧ ਸੰਗਤ ਜੀ, ਹੁਣ ਇੱਥੇ ਇਹ ਨਹੀਂ ਜੀ ਗੁਰਾਂ ਨੇ ਲਿਖਿਆ ਕਿ ਭਾਈ ਵਰਤ ਰੱਖਣ ਵਾਲੇ, ਤੀਰਥ ਯਾਤਰਾ ਕਰਨ ਵਾਲੇ, ਧੂਪ ਅਗਰਬੱਤੀਆਂ ਜਗਾਉਣ ਵਾਲੇ, ਆਰਤੀਆਂ ਕਰਨ ਵਾਲੇ ਦਾ ਜੋ ਭੇਸ਼ ਹੈ ਉਜਲ ਹੋਵੇਗਾ। ਸਤਿਗੁਰਾਂ ਨੇ ਕਿਹਾ ਕਿ ਭਾਈ ਏਕ ਘੜੀ ਸਿਮਰਨ ਕਰੋ। ਤੇ ਜੇ ਕਿਤੇ ਆਪਾਂ ਇੱਕ ਘੜੀ ਵੀ ਪ੍ਰਮਾਤਮਾ ਦਾ ਸਿਮਰਨ ਕਰ ਲਈਏ, ਸਾਧ ਸੰਗਤ ਜੀ, ਕਿਸੇ ਪ੍ਰਕਾਰ ਦਾ ਕੋਈ ਕਲੇਸ਼ ਨਹੀਂ ਲੱਗਦਾ। ਪ੍ਰਭੂ ਕੇ ਦਰਬਾਰ ਮੈਂ ਹੋਵੇ ਉਜਲ ਪੇਸ਼, ਤੇ ਸੰਸਾਰ 'ਚ ਵੀ ਮਾਨ ਸਤਿਕਾਰ, ਪ੍ਰਮਾਤਮਾ ਦੇ ਦਰਬਾਰ 'ਚ ਵੀ ਮਾਨ ਸਤਿਕਾਰ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਪਤਿਤ ਉਦਾਰਣ ਪਾਰ ਬ੍ਰਹਮ ਗੁਰ ਅਵਿਨਾਸ਼ੀ ਆਪ, ਸ੍ਰੇਸ਼ਟ ਪੁਰਸ਼ ਕਾ ਸੰਗ ਕਰੋ, ਸ਼ੁਭ ਗੁਣ ਮਨ ਮੈਂ ਥਾਪ। ਸਾਧ ਸੰਗਤ ਜੋ ਪਰਮ ਪਿਤਾ ਪ੍ਰਮਾਤਮਾ ਜੋ ਹੋਇਆ, ਪਤਿਤ ਉਧਾਰਨ, ਸਾਧ ਸੰਗਤ ਜੀ ਪਾਪੀਆਂ ਨੂੰ ਵੀ ਪਵਿੱਤਰ ਕਰ ਦਿੰਦਾ ਹੈ ਤੇ ਸਾਰਿਆਂ ਦਾ ਸਾਧ ਸੰਗਤ ਜੀ ਉਧਾਰ ਕਰਨ ਵਾਲਾ ਹੈ। ਤੇ ਚਾਹੇ ਕੋਈ ਕਿੰਨਾ ਹੀ ਬੁਰਾ ਇਨਸਾਨ ਹੋਵੇ, ਸਾਧ ਸੰਗਤ ਜੀ ਜਦੋਂ ਸਾਧੂ ਕੋਲ ਆਉਂਦਾ ਹੈ, ਸਾਧੂ ਨੂੰ ਸਾਧ ਸੰਗਤ ਜੀ ਸ਼ਬਦ ਨਾਲ ਜੋੜਦਾ ਹੈ, ਤੇ ਜਦੋਂ ਇਨਸਾਨ ਸ਼ਬਦ ਨਾਲ ਜੁੜ ਗਿਆ, ਪ੍ਰਮਾਤਮਾ ਨਾਲ ਜੁੜ ਗਿਆ, ਸਾਧ ਸੰਗਤ ਜੀ ਪਵਿੱਤਰ ਹੋ ਜਾਵੇਗਾ। ਪਤਿਤ ਉਧਾਰਨ ਪਾਰ ਬ੍ਰਹਮ, ਸਾਧ ਸੰਗਤ ਜੀ ਪ੍ਰਮਾਤਮਾ ਸਾਰਿਆਂ ਦਾ ਹੀ ਸਾਧ ਸੰਗਤ ਜੀ ਉਧਾਰ ਕਰਦਾ ਹੈ। ਗੁਰ ਅਵਿਨਾਸ਼ੀ ਆਪ, ਸਾਧ ਸੰਗਤ ਜੀ ਉਹ ਜੋ ਪਰਮਪਿਤਾ ਪ੍ਰਮਾਤਮਾ ਹੈ ਸਭ ਤੇ ਕਿਰਪਾ ਕਰਦਾ ਹੈ। ਤੇ ਜੋ ਗੁਰੂ ਹੈ ਸਾਧ ਸੰਗਤ ਜੀ, ਗੁਰ ਅਵਿਨਾਸ਼ੀ ਆਪ, ਇਹਨਾਂ ਗੱਲਾਂ ਦੇ ਜੋ ਸਮਝ ਆਣੀ ਹੈ ਨਾ, ਉਹ ਸਾਧ ਸੰਗਤ ਜੀ ਗੁਰੂ ਦੇ ਨਾਲ ਹੀ ਆਣੀ ਹੈ। ਇਹ ਨਹੀਂ ਹੈ ਕਿ ਭਾਈ ਆਪਾਂ ਸਿੱਧਾ ਪ੍ਰਮਾਤਮਾ ਨੂੰ ਮਿਲ ਸਕਦੇ ਹਾਂ। ਸਾਧ ਸੰਗਤ ਜੀ ਆਪਾਂ ਜੇ ਗੁਰਬਾਣੀ ਪੜਾਂਗੇ ਫਿਰ ਸਾਨੂੰ ਪਤਾ ਲੱਗੇਗਾ ਕਿ ਭਾਈ ਗੁਰੂ ਕੌਣ ਹੈ, ਗੁਰੂ ਦੀ ਕੀ ਮਹੱਤਤਾ ਹੈ। ਪ੍ਰਮਾਤਮਾ ਨੂੰ ਮਿਲਣ ਵਾਸਤੇ, ਬ੍ਰਹਮ ਗਿਆਨ ਨੂੰ ਸਾਧ ਸੰਗਤ ਜੀ ਪ੍ਰਾਪਤ ਕਰਨ ਵਾਸਤੇ ਉਹ ਪਰਮ ਪਿਤਾ ਪ੍ਰਮਾਤਮਾ ਦਾ ਸਾਧ ਸੰਗਤ ਜੀ ਜਾਪ ਕਰਨਾ ਪੈਣਾ ਹੈ। ਤੇ ਜਾਪ ਕਰਨ ਵਾਸਤੇ ਸਾਨੂੰ ਮੰਤਰ ਚਾਹੀਦਾ ਹੈ। ਤੇ ਮੰਤਰ ਕੌਣ ਦੇਵੇਗਾ ਭਾਈ? ਪੂਰਾ ਗੁਰੂ ਦੇਵੇਗਾ। ਗੁਰੂ ਅਵਿਨਾਸ਼ੀ ਆਪ। ਤੇ ਸਾਧ ਸੰਗਤ ਜੀ ਗੁਰੂ ਦੀ ਕਿਰਪਾ ਨਾਲ ਹੀ ਪਤਾ ਲੱਗਦਾ ਹੈ ਕਿ ਭਾਈ ਉਹ ਪਾਪਾਂ ਦਾ ਨਾਸ਼ ਕਰਨ ਵਾਲਾ ਹੈ। ਸਾਧ ਸੰਗਤ ਜੀ ਕੋਈ ਵੀ ਇਨਸਾਨ ਸੱਚੇ ਸੰਤਾਂ ਕੋਲ ਜਾਵੇ ਤਾਂ ਉਹ ਸਾਰੇ ਕਰਮ ਮਾਫ ਕਰ ਦਿੰਦੇ ਨੇ।
ਐਸੇ ਕਰਕੇ ਗੁਰੂਆਂ ਨੇ ਫਰਮਾਇਆ, ਸ੍ਰੇਸ਼ਟ ਪੁਰਸ਼ ਕਾ ਸੰਗ ਕਰ ਸ਼ੁਭ ਗੁਣ ਮਨ ਮੈਂ ਥਾਪ, ਕਿ ਭਾਈ ਜਿਹੋ ਜਿਹੀ ਸੰਗਤ ਕਰਾਂਗੇ ਉਸੀ ਰੰਗਤ ਆਏਗੀ। ਮਾੜੇ ਲੋਕਾਂ 'ਚ ਬੈਠਾਂਗੇ ਸਾਧ ਸੰਗਤ ਜੀ, ਮਾੜੇ ਕਰਮ ਸਿੱਖਾਂਗੇ, ਮਾੜੀ ਸੋਚ ਆ ਜਾਵੇਗੀ। ਤੇ ਜੇ ਆਪਾਂ ਚੰਗੇ ਲੋਕਾਂ 'ਚ ਬੈਠਾਂਗੇ, ਸਤਿਗੁਰੂ ਜੀ ਫਰਮਾਉਂਦੇ ਨੇ ਨਾ, ਸਹੀ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਚਿੱਤ ਆਵੇ। ਆਪਾਂ ਰੋਜ਼ ਅਰਦਾਸ ਕਰਦੇ ਹਾਂ ਕਿ ਮਾਲਕਾ ਮੈਨੂੰ ਸਾਰਾ ਦਿਨ ਐਸੇ ਲੋਕਾਂ ਨੂੰ ਮਿਲਾਈ ਜਿਨ੍ਹਾਂ ਨਾਲ ਮੈਂ ਸੱਚ ਦੀਆਂ ਗੱਲਾਂ ਕਰ ਸਕਾਂ, ਜਿਨ੍ਹਾਂ ਨਾਲ ਗੱਲਾਂ ਕਰਕੇ ਤੁਹਾਡੀ ਯਾਦ ਆਵੇ। ਇਹ ਸਾਧ ਸੰਗਤ ਜੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਉਪਦੇਸ਼ ਆਇਆ ਹੈ, ਸ੍ਰੇਸ਼ਟ ਪੁਰਸ਼ ਕਾ ਸੰਗ ਕਰੋ, ਕਿ ਬੇਟਾ ਅੱਛੇ ਚੰਗੇ ਲੋਕਾਂ ਦਾ ਅਸੀਂ ਸਾਧ ਸੰਗਤ ਜੀ ਸਾਥ ਦੇਣਾ ਹੈ। ਜੋ ਬੁਰੇ ਲੋਕ ਨੇ ਨਫ਼ਰਤ ਨਹੀਂ ਜੀ ਕਰਨੀ, ਉਹਨਾਂ ਲਈ ਵੀ ਅਰਦਾਸ ਬੇਨਤੀ ਕਰਨੀ ਹੈ, ਪਰ ਸਾਧ ਸੰਗਤ ਜੀ ਰਹਿਣਾ ਆਪਾਂ ਚੰਗੇ ਲੋਕਾਂ ਨਾਲ ਹੈ, ਜਿਨ੍ਹਾਂ ਦੀ ਜੋ ਮੱਤ ਹੈ ਸਾਧ ਸੰਗਤ ਜੀ ਪਰਮਾਤਮਾ ਵਾਲੀ, ਗੁਰੂ ਵਾਲੀ ਮੱਤ ਹੈ, ਜੋ ਮਾਨਵਤਾ ਦਾ ਭਲਾ ਕਰਦੇ ਨੇ, ਜਿਨ੍ਹਾਂ ਦੇ ਮਨ 'ਚ ਕੋਈ ਦਵੈਸ਼ ਨਹੀਂ, ਕੋਈ ਵਹਿਮ ਭਰਮ ਅਡੰਬਰ ਪਖੰਡ ਨਹੀਂ, ਜਿਨ੍ਹਾਂ ਦੇ ਮਨਾਂ ਦੇ ਵਿੱਚ ਸਾਧ ਸੰਗਤ ਜੀ ਕਿਸੇ ਪ੍ਰਤੀ ਕੋਈ ਨਫ਼ਰਤ ਨਹੀਂ ਹੈ, ਐਸੇ ਲੋਕਾਂ ਦੇ ਨਾਲ ਸਤਿਗੁਰੂ ਜੀ ਫਰਮਾਉਂਦੇ ਨੇ, ਸ੍ਰੇਸ਼ਟ ਪੁਰਸ਼ ਕਾ ਸੰਗ ਕਰ ਸ਼ੁਭ ਗੁਣ ਮਨ ਮੈਂ ਥਾਪ, ਕਿ ਭਾਈ ਚੰਗੇ ਲੋਕਾਂ ਨਾਲ ਰਹਿਣ ਨਾਲ ਸਾਡੇ ਮਨ 'ਚ ਚੰਗੇ ਗੁਣ ਵਸ ਜਾਂਦੇ ਨੇ। ਸਾਧ ਸੰਗਤ ਜੀ ਮਾੜੇ ਲੋਕਾਂ ਨਾਲ ਰਵਾਂਗੇ, ਸ਼ਰਾਬ ਪੀਣ ਵਾਲਿਆਂ ਨਾਲ ਬੈਠਾਂਗੇ, ਉਹਨੇ ਸਾਨੂੰ ਸ਼ਰਾਬੀ ਦੀਆਂ ਗੱਲਾਂ ਸੁਣਾਉਣੀਆਂ ਨੇ। ਸਾਧ ਸੰਗਤ ਜੀ ਚੋਰਾਂ ਨਾਲ ਰਵਾਂਗੇ, ਚੋਰੀ ਕਰਨੀ ਸਿੱਖਾਂਗੇ। ਲੁਟੇਰਿਆਂ ਨਾਲ ਰਵਾਂਗੇ ਸਾਧ ਸੰਗਤ ਜੀ, ਜੋ ਲੁੱਟ ਕਿਵੇਂ ਹੁੰਦੀ ਹੈ ਸਾਨੂੰ ਉਹ ਸਿੱਖਣ ਨੂੰ ਮਿਲੇਗਾ। ਨਸ਼ੇ ਕਰਨ ਵਾਲਿਆਂ ਨਾਲ ਰਵਾਂਗੇ ਸਾਧ ਸੰਗਤ ਜੀ, ਨਸ਼ੇ ਬਾਰੇ ਜਾਣਕਾਰੀ ਹੋਣੀ। ਤੇ ਜੇ ਕਿਸੇ ਅਸੀਂ ਚੰਗੇ ਲੋਕਾਂ ਨਾਲ ਰਹੀਏ, ਮਹਾਪੁਰਸ਼ਾਂ ਨਾਲ ਰਹੀਏ, ਸੰਤਾਂ ਮਹਾਪੁਰਸ਼ਾਂ ਦੇ ਨਾਲ, ਸਾਧ ਸੰਗਤ ਜੀ ਜੋ ਸੱਚ ਦੇ ਮਾਰਗ ਤੇ ਚੱਲਦੇ ਨੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਵਰਗੇ ਮਹਾਪੁਰਸ਼, ਐਸੇ ਲੋਕਾਂ ਦੇ ਨਾਲ ਆਪਾਂ ਰਵਾਂਗੇ, ਇਹਨਾਂ ਨੂੰ ਪੜਾਂਗੇ ਸਾਧ ਸੰਗਤ ਜੀ, ਇਹਨਾਂ ਕੋਲ ਬੈਠਾਂਗੇ ਤਾਂ ਸਾਡੇ ਅੰਦਰ ਵੀ ਗੁਣ ਆਣੇ ਸ਼ੁਰੂ ਹੋ ਜਾਣਗੇ। ਸਾਧ ਸੰਗਤ ਜੀ ਇਹ ਸੱਚ ਹੈ ਕਿ ਜੇ ਆਪਾਂ ਸੰਤਾਂ ਦੇ ਨਾਲ ਰਹਿਣਾ ਸ਼ੁਰੂ ਕਰਾਂਗੇ, ਉਹਨਾਂ ਦੀ ਸੇਵਾ ਕਰਾਂਗੇ, ਉਹਨਾਂ ਦੇ ਵਚਨ ਪੜਾਂਗੇ, ਗੁਰਬਾਣੀ ਪੜਾਂਗੇ, ਹੌਲੀ ਹੌਲੀ ਸਾਧ ਸੰਗਤ ਜੀ ਸਾਡੇ ਅੰਦਰ ਵੀ ਉਹ ਸਾਰੇ ਜੋ ਗੁਣ ਨੇ ਮਹਾਪੁਰਸ਼ਾਂ ਵਾਲੇ ਸਾਡੇ 'ਚ ਆਉਣੇ ਸ਼ੁਰੂ ਹੋ ਜਾਂਦੇ ਨੇ। ਸ਼ੁਭ ਗੁਣ ਮਨ ਮੈਂ ਥਾਪ। ਅੱਗੇ ਸਤਿਗੁਰੂ ਜੀ ਫਰਮਾ ਰਹੇ ਨੇ, ਅਥਾਹ ਪ੍ਰਭ ਹਰਿ ਧਨੀ ਹੈ, ਗੁਰ ਕਾ ਨਾਮ ਅਤੋਲ। ਸਾਧ ਸੰਗਤ ਜੀ ਮਾਲਕ ਬੜਾ ਧਨੀ ਹੈ, ਉਹ ਸਾਰਿਆਂ ਤੇ ਕਿਰਪਾ ਬਣਾਈ ਰੱਖਦਾ ਹੈ, ਗੁਰ ਕਾ ਨਾਮ ਅਤੋਲ। ਤੇ ਸਾਧ ਸੰਗਤ ਜੀ ਮਾਲਿਕ ਦਾ ਨਾਮ ਅਤੁੱਲ ਹੈ, ਅੱਜ ਤੱਕ ਉਹਦਾ ਕੋਈ ਪਾਰ ਨਹੀਂ ਜੀ ਪਾ ਸਕਿਆ, ਉਹਨੂੰ ਕੋਈ ਤੋਲ ਨਹੀਂ ਸਕਿਆ ਸਾਧ ਸੰਗਤ ਜੀ। ਸਤਿਗੁਰੂ ਜੀ ਫਰਮਾਉਂਦੇ ਨੇ ਨਾ, ਕਹਿ ਰਵਿਦਾਸ ਅਕਥ ਕਥਾ, ਕਿ ਭਾਈ ਉਹਦੀ ਜੋ ਕਥਾ ਹੈ ਅੱਜ ਤੱਕ ਕੋਈ ਕਥ ਨਹੀਂ ਪਾਇਆ। ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਨੇ, ਰਵਿਦਾਸ ਕਹੈ ਆਸ਼ਚਰਯ ਵੈ ਹਰ ਮਿਲਨੇ ਕੀ ਰੀਤ, ਸਵਾਸਾ ਬਿਰਥਾ ਨਾ ਤਜੋ ਮਨ ਕਰ ਕਰੋ ਪ੍ਰੀਤ। ਕਿ ਸਾਧ ਸੰਗਤ ਜੀ ਆਪਾਂ ਜੋ ਸਵਾਸ ਨੇ ਨਾ, ਇਹ ਵਿਅਰਥ ਨਹੀਂ ਜੇ ਗਵਾਉਣੇ। ਇਹ ਅਸੀਂ ਮਾੜੇ ਲੋਕਾਂ ਦੇ ਵਿੱਚ ਬੈਠ ਕੇ, ਨਿੰਦਾ ਚੁਗਲੀ ਕਰਕੇ, ਲੜਾਈ ਝਗੜਾ ਕਰਕੇ, ਨਸ਼ਿਆਂ ਦੇ ਵਿੱਚ ਪੈ ਕੇ, ਜੀਵਨ ਬੜਾ ਕੀਮਤੀ ਹੈ ਸਾਧ ਸੰਗਤ ਜੀ। ਨਸ਼ੇ ਕਰਕੇ, ਲੜਾਈ ਝਗੜਾ ਕਰਕੇ, ਵਹਿਮਾਂ ਭਰਮਾਂ 'ਚ, ਨਿੰਦਾ ਚੁਗਲੀ ਦੇ ਵਿੱਚ ਪੈ ਕੇ ਆਪਾਂ ਜੀਵਨ ਦਾ ਜੋ ਨਾਸ਼ ਹੈ ਉਹ ਖਰਾਬ ਨਹੀਂ ਜੀ ਨਾਸ਼ ਨਹੀਂ ਜੀ ਹੋਣ ਦੇਣਾ। ਸਵਾਸਾ ਬਿਰਥਾ ਨਾ ਤਜੋ ਮਨ ਕਰ ਕਰੋ ਪ੍ਰੀਤ, ਕਿ ਭਾਈ ਆਪਾਂ ਇੱਕ ਵੀ ਸਵਾਸ ਵਿਅਰਥ ਨਹੀਂ ਜਾਣ ਦੇਣਾ। ਸਾਧ ਸੰਗਤ ਜੀ ਫਿਰ ਕੀ ਕਰੀਏ? ਸਤਿਗੁਰ ਜੀ ਫਰਮਾਉਂਦੇ ਨੇ ਮਨ ਕਰ ਕਰੋ ਪ੍ਰੀਤ, ਕਿ ਬੇਟਾ ਮਨ ਨਾਲ ਪ੍ਰੀਤ ਕਰ। ਇਹ ਗੁਰਬਾਣੀ ਦਾ ਸਾਧ ਸੰਗਤ ਜੀ ਰਸਤਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਕਿ ਭਾਈ ਜਿਨ੍ਹਾਂ ਦੇ ਮਨ ਦੇ ਵਿੱਚ ਪਿਆਰ ਹੈ ਉਹਨਾਂ ਨੂੰ ਹੀ ਮੰਜ਼ਿਲ ਮਿਲਦੀ ਹੈ। ਸਾਧ ਸੰਗਤ ਜੀ ਫਿਰ ਕਿੰਨੀ ਵੀ ਆਪਾਂ ਪੂਜਾ ਪਾਠ ਕਰ ਲਈਏ, ਕਿੰਨੀ ਅਸੀਂ ਸੇਵਾ ਕਰੀ ਜਾਈਏ, ਜੇ ਸਾਡੇ ਅੰਦਰ ਪਿਆਰ ਨਹੀਂ ਹੈ ਨਾ ਸਾਡੇ ਗੁਰੂ ਦੇ ਪ੍ਰਤੀ, ਸਾਡੇ ਰਹਿਬਰ ਦੇ ਪ੍ਰਤੀ, ਸਾਧ ਸੰਗਤ ਜੀ ਸਾਰੀ ਜੋ ਸੇਵਾ ਆ ਉਹ ਵਿਅਰਥ ਚਲੀ ਜਾਵੇਗੀ। ਏਕ ਘੜੀ ਸਿਮਰਨ ਕਰੋ। ਸਤਿਗੁਰਾਂ ਨੇ ਸਮਝਾਇਆ ਹੈ ਕਿ ਭਾਈ ਜੋ ਚਿੱਤ ਸਿਮਰਨ ਕਰੋ ਨੈਣ ਅਵਲੋਕਨੋ, ਜੋ ਦਿਲ ਲਾ ਕੇ ਸਤਿਗੁਰਾਂ ਦਾ ਸਿਮਰਨ ਕਰੇਗਾ ਉਹਦੇ ਸਾਰੇ ਜੋ ਕਸ਼ਟ ਨੇ ਉਹ ਸਾਧ ਸੰਗਤ ਜੀ ਦੂਰ ਹੋ ਜਾਣਗੇ। ਸਵਾਸਾ ਬਿਰਥਾ ਨਾ ਤਜੋ। ਸਾਧ ਸੰਗਤ ਜੀ ਰਵਿਦਾਸ ਕਹੈ ਆਸ਼ਰੈ ਵੈ ਹਰ ਮਿਲਨੇ ਕੀ ਰੀਤ, ਕਿ ਭਾਈ ਜੇ ਪ੍ਰਮਾਤਮਾ ਨੂੰ ਮਿਲਣਾ ਚਾਹਨਾ ਆ, ਸਤਿਗੁਰਾਂ ਨੇ ਰਸਤਾ ਦਿਖਾਇਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਹਿਲਾਂ ਆਪਾਂ ਗੁਰੂ ਵਾਲੇ ਬਣਨਾ ਸਾਧ ਸੰਗਤ ਜੀ, ਗੁਰੂਆਂ ਤੋਂ ਫਿਰ ਆਪਾਂ ਇੱਕ ਮੰਤਰ ਲੈਣਾ, ਉਸ ਮੰਤਰ ਦੀ ਕਮਾਈ ਕਰਨੀ ਹੈ। ਕੰਮ ਧੰਦਾ ਕਰਦੇ ਰਹੋ, ਆਪਣੀ ਜ਼ਿੰਮੇਵਾਰੀਆਂ ਨਿਭਾਓ। ਸਾਧ ਸੰਗਤ ਜੀ ਜਿਸ ਤਰ੍ਹਾਂ ਆਪਾਂ ਰਹਿ ਰਹੇ ਹਾਂ ਰਹਿੰਦੇ ਰਹੀਏ, ਇਮਾਨਦਾਰੀ ਦੇ ਨਾਲ ਪੈਸਾ ਕਮਾਈਏ ਤੇ ਜੀਵਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰਕੇ ਸਾਧ ਸੰਗਤ ਜੀ ਆਪਣੇ ਸਰੀਰ ਦੇ ਵਿੱਚੋਂ ਹੀ ਪ੍ਰਮਾਤਮਾ ਨੂੰ ਪ੍ਰਾਪਤ ਕਰ ਲਈਏ। ਇਹੀ ਅੱਜ ਦਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਧ ਸੰਗਤ ਜੀ ਪਾਵਨ ਪਵਿੱਤਰ ਉਪਦੇਸ਼ ਹੈ। ਵਿਚਾਰਾਂ ਬਹੁਤ ਨੇ ਸਾਧ ਸੰਗਤ ਜੀ, ਪਰ ਸਮੇਂ ਦਾ ਵੀ ਖਿਆਲ ਰੱਖਣਾ ਪੈਂਦਾ, ਕਿਉਂਕਿ ਪਹਿਲਾਂ ਆਪਾਂ ਸੰਧਿਆ ਬਾਣੀ ਦਾ ਪਾਠ ਕਰਦੇ ਸੀ ਤਾਂ ਉਹ ਸਿੱਖ ਰਹੇ ਸੀ ਸਾਧ ਸੰਗਤ ਜੀ, ਤਾਂ ਉਦੋਂ ਪਾਠ ਜੋ ਛੋਟਾ ਸੀ ਇਸ ਕਰਕੇ ਜ਼ਿਆਦਾ ਲੰਬੀ ਹਾਜ਼ਰੀ ਲੱਗਦੀ ਸੀ। ਹੁਣ ਬੱਚਿਆਂ ਦੇ ਵੀ ਸਾਧ ਸੰਗਤ ਜੀ ਐਗਜ਼ਾਮ ਚੱਲਣ ਵਾਲੇ ਨੇ, ਤੇ ਇਸੇ ਕਰਕੇ ਸਮੇਂ ਦਾ ਖਿਆਲ ਰੱਖਦੇ ਹੋਏ ਆਪਾਂ ਮੇਨ ਸਾਧ ਸੰਗਤ ਜੀ ਬੜੇ ਧਿਆਨ ਨਾਲ ਸੁਣਨਾ। ਮੇਨ ਕੰਮ ਆਪਣਾ ਹੈ ਕਿ ਭਾਈ ਜੋ ਮੈਂ ਸ਼ਬਦ ਪੜ੍ਹਿਆ ਆ ਉਹਦੀ ਸਮਝ ਆਈ ਜਾਂ ਨਹੀਂ ਆਈ। ਸਾਧ ਸੰਗਤ ਜੀ ਇਹ ਸਾਡਾ ਮੇਨ ਕੰਮ ਹੈ ਕਿ ਜਿੰਨੀ ਵੀ ਸੰਗਤ ਸਾਹਮਣੇ ਬੈਠੀ ਹੈ ਸਾਨੂੰ ਇੱਕ ਇੱਕ ਪੰਕਤੀ ਜੋ ਸਮਝ ਆਈ ਜਾਂ ਨਹੀਂ ਆਈ, ਗੁਰੂ ਦੇ ਵਚਨ ਸਮਝ ਆਏ ਜਾਂ ਨਹੀਂ ਆਏ, ਤਾਂ ਸਾਧ ਸੰਗਤ ਜੀ ਬੜੀ ਅੱਛੀ ਗੱਲ ਹੈ। ਪਹਿਲਾਂ ਆਪਾਂ ਬਾਣੀ ਪੜ੍ਹੀਏ, ਵਿਚਾਰ ਕਰੀਏ, ਸਮਝੀਏ ਤੇ ਸਮਝ ਕੇ ਸਾਧ ਸੰਗਤ ਜੀ ਉਸ ਤੇ ਅਮਲ ਕਰੀਏ, ਫਿਰ ਆਪਾਂ ਪੂਰੇ ਹੋਵਾਂਗੇ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ, ਕਿ ਭਾਈ ਜੋ ਵਚਨ ਮੰਨਦਾ ਹੈ ਸਾਧ ਸੰਗਤ ਜੀ ਉਹੀ ਪਰਫੈਕਟ ਹੈ, ਨਹੀਂ ਤਾਂ ਸਾਰੇ ਅਧੂਰੇ ਨੇ। ਤੇ ਭਾਈ ਵਚਨ ਮੰਨੇਗਾ ਕੌਣ ਜਿਹਨੂੰ ਸਮਝ ਆਏਗੀ। ਪਹਿਲਾਂ ਗੁਰਬਾਣੀ ਪੜ੍ਹੀਏ, ਵਿਚਾਰੀਏ ਤੇ ਸਮਝ ਆਵੇ ਤਾਂ ਉਸ ਤੇ ਅਮਲ ਕਰੀਏ, ਤੇ ਅਮਲ ਕਰਨ ਵਾਲਾ ਹੀ ਸਤਿਗੁਰਾਂ ਨੇ ਫਰਮਾਇਆ ਕਿ ਭਾਈ ਉਹ ਪੂਰਾ ਪਰਫੈਕਟ ਹੈ। ਤੇ ਸਤਿਗੁਰਾਂ ਨੇ ਜੋ ਸਾਨੂੰ ਸਮਝਾਇਆ ਉਹ ਸਾਨੂੰ ਸਮਝ ਆਣੀ ਚਾਹੀਦੀ ਹੈ।
ਕਿ ਭਾਈ ਜਿਨ੍ਹਾਂ ਘਰਾਂ 'ਚ ਨਾਮ ਸ਼ਬਦ ਹੁੰਦਾ ਹੈ, ਜਿਨ੍ਹਾਂ ਘਰਾਂ ਦੇ ਵਿੱਚ ਸਿਮਰਨ ਹੁੰਦਾ ਹੈ, ਉਹਨਾਂ ਘਰਾਂ ਦੇ ਵਿੱਚ ਕਲੇਸ਼ ਨਹੀਂ ਹੁੰਦੇ, ਕਿਉਂਕਿ ਜ਼ਿਆਦਾਤਰ ਕਲੇਸ਼ ਸਾਧ ਸੰਗਤ ਜੀ ਆਪਾਂ ਖੁਦ ਪੈਦਾ ਕੀਤੇ ਨੇ ਤੇ ਦੋਸ਼ ਦਿੰਦੇ ਆਪਾਂ ਪਰਮਾਤਮਾ ਨੂੰ। ਸ਼ਰਾਬ ਖੁਦ ਪੀਂਦੇ ਹਾਂ, ਸਾਧ ਸੰਗਤ ਜੀ ਘਰ 'ਚ ਕਲੇਸ਼ ਹੁੰਦਾ। ਸੱਸ ਸਹੁਰੇ ਦੀ ਸੇਵਾ ਆਪਾਂ ਨਹੀਂ ਕਰਦੇ, ਘਰ 'ਚ ਕਲੇਸ਼ ਹੁੰਦਾ। ਪਤਨੀ ਪਤੀ ਦਾ ਸਤਿਕਾਰ ਨਹੀਂ ਕਰਦੀ, ਪਤੀ ਪਤਨੀ ਦਾ ਸਤਿਕਾਰ ਨਹੀਂ ਕਰਦਾ, ਲੜਾਈ ਝਗੜਾ ਹੁੰਦਾ ਹੈ, ਦੋਸ਼ ਦਿੰਦੇ ਆਪਾਂ ਪਰਮਾਤਮਾ ਨੂੰ। ਸਾਧ ਸੰਗਤ ਜੀ ਸੰਸਾਰ 'ਚ ਬਹੁਤੇ ਦੁੱਖ ਨੇ ਜਿਹੜੇ ਆਪਾਂ ਖੁਦ ਪੈਦਾ ਕੀਤੇ ਨੇ, ਤੇ ਭਾਈ ਗੁਰੂ ਵਾਲੇ ਬਣ ਕੇ ਆਪਾਂ ਸਾਰੇ ਦੁੱਖਾਂ ਤੋਂ ਨਿਜਾਤ ਪਾਉਣਾ ਹੈ। ਸੋ ਇੰਨੀ ਕੁ ਬੇਨਤੀ ਭਾਈ ਪ੍ਰਵਾਨ ਕਰਿਓ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। Satnam Satnam Sohang Satnam ਜੀ।